ਤੁਹਾਡਾ ਕੀ ਨਾਮ ਆ?
ਮੇਰਾ ਨਾਮ ਵਰਿੰਦਰ ਕੁਮਾਰ ਹੈ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਹਰਦਾਨ ਦੇ।
ਅੱਜ ਕੀ ਗੱਲਬਾਤ ਹੋਈ, ਥਾਣੇ ਆਏ ਹੋ?
ਸਰ, ਮੈਂ ਦਵਾਈ ਲੈਣ ਆਇਆ ਸੀ ਆਪਣੀ ਘਰ ਦੀ ਨਾਲ।
ਘਰ ਦੀ ਦਾ ਨਾਮ?
ਇਹ ਸ਼ੈਲੀ ਕੁਮਾਰੀ।
ਠੀਕ ਆ, ਕੀ ਹੋਇਆ ਅੱਗੇ?
ਸਰ, ਉੱਥੇ ਇਹ ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਸੀ ਮੈਨੂੰ ਵੀ, ਤੈਨੂੰ ਵੀ, ਤੇ ਮੇਰੀ ਘਰ ਦੀ ਨੂੰ ਲੈ ਗਿਆ।
ਕੀ ਕੀ ਨਾਮ ਮੁੰਡੇ ਦਾ, ਕੀ ਕੰਮ ਕੁਮ ਕੀ ਕਰਦਾ, ਕਿੱਥੋਂ ਰਹਿਣ ਵਾਲਾ?
ਮੁੰਡਾ ਤਾੜਾ ਕਰਦਾ ਜੀ ਤੇ ਇੱਕ ਸ਼ਰਟੂ ਕੰਮ ਕਰਦਾ ਜੀ।
ਤੁਹਾਡੀ ਘਰ ਦੀ ਨੂੰ ਕਿਵੇਂ ਜਾਣਦਾ ਉਹ?
ਸਰ, ਉੱਥੇ ਕੰਮ ਕਰਦੀ ਸੀ।
ਕਾਹਦਾ ਕੰਮ ਕਰਦੀ?
ਇਹ ਇੱਕ ਕੰਮ ਹਾਂਜੀ।
ਟੈਟੂ ਦਾ? ਤੇ ਹੁਣ ਅੱਜ ਲੈ ਗਿਆ ਉਹਨੂੰ?
ਹਾਂਜੀ, ਅੱਜ ਲੈ ਗਿਆ ਜੀ।
ਥਾਣੇ ਐਪਲੀਕੇਸ਼ਨ ਦਿੱਤੀ ਹੈ ਤੁਸੀਂ?
ਸਰ, ਦਿੱਤੀ ਆ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ। ਮੇਰੇ ਨਾਲ ਧੱਕਾ ਕਰਨ ਦਾ ਜੀ।
ਠੀਕ ਹੈ, ਠੀਕ ਹੈ। ਹਾਂਜੀ, ਦੱਸ ਦਿਓ, ਕੀ ਨਾਂ ਜੀ ਤੁਹਾਡਾ?
ਵਰਿੰਦਰ ਕੁਮਾਰ।
ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਆ। ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਇੱਕ ਇੱਕ ਟੈਟੂ ਹਾਊਸ ਆ ਉੱਥੇ ਆਪਣਾ ਗੁਰਦਾਸਪੁਰ ਕੇਅਰ ਹਸਪੀਟਲ ਸਾਹਮਣੇ, ਠੀਕ ਆ ਜੀ, ਉਹ ਇਹਨੂੰ ਘਰ ਦੀ ਨੂੰ ਲੈ ਗਿਆ ਵਾ, ਠੀਕ ਆ।
ਕਿਉਂ ਲੈ ਗਿਆ? ਕੋਈ ਗੱਲਬਾਤ ਹੀ ਜੇ ਕਿਉਂ ਲੈ ਗਿਆ?
ਕਿਉਂ ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ 'ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵਾਈ ਲੈਣ ਆਏ ਘਰੋਂ ਤੇ ਆਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ।
ਕਿੰਨੇ ਵਜੇ ਦੀ ਘਟਨਾ ਸਾਰੀ?
ਇਹ ਕੋਈ 4:30 ਦੀ, 4, 4:30 ਦੇ ਵਿੱਚ।
ਕਿੱਥੋਂ ਰਹਿਣ ਵਾਲਾ ਮੁੰਡਾ?
ਇਹ ਮੁੰਡਾ ਹਰਦਾਨ ਦਾ।
ਹੁਣ ਐਪਲੀਕੇਸ਼ਨ ਦਿੱਤੀ ਤੁਸੀਂ?
ਐਪਲੀਕੇਸ਼ਨ ਦਿੱਤੀ ਹੈ, ਥਾਣੇ ਦਰਖਾਸਤ ਦਿੱਤੀ ਹੈ ਹੁਣ।
ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਆਪਾਂ ਕੀ ਕਰਦੇ ਆ।
ਕੋਈ ਫੋਨ ਫੋਨ ਹੈਗਾ ਕੁੜੀ ਦਾ? ਕੋਈ ਸੰਪਰਕ ਨੰਬਰ ਕੀਤਾ ਉਹਨੂੰ ਫੋਨ ਫੋਨ ਕਿ ਨਹੀਂ?
ਨਹੀਂ, ਕੁੜੀ ਦਾ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਜੋ।
ਕੀਤਾ ਫੋਨ ਉਹਨੂੰ?
ਕੀਤਾ, ਹੁਣ ਬਸ ਬੰਦ ਆ ਰਿਹਾ ਫੋਨ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਤੇ ਇਨਸਾਫ ਕੀਤਾ ਜਾਏ ਇਹਨਾਂ ਦਾ।
ਠੀਕ।